ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ Prime. ਇੱਕ ਪਾਸੇ ਸਾਰੀ ਦੁਨੀਆ ਦੇ ਵਿੱਚ ਹਿਊਮਨ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਗੜਸ਼ੰਕਰ ਦੇ ਪਿੰਡ ਲਹਿਰਾ ਦੇ ਮਲਕੀਤ ਸਿੰਘ ਪੁੱਤਰ ਮੇਹਰ ਸਿੰਘ ਦੇ ਘਰ ਪੰਦਰਾਂ ਵੀਹ ਹਥਿਆਰਬੰਦ ਬੰਦਿਆਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਪਰਿਵਾਰ ਤੇ ਹਮਲਾ ਕਰਕੇ ਘਰ ਦਾ ਸਮਾਨ ਬਾਹਰ ਸੁੱਟ ਕੇ ਘਰ ਨੂੰ ਜਿੰਦੇ ਲਗਾ ਦਿੱਤੇ ਹਨ। ਜਾਣਕਾਰੀ ਦਿੰਦੇ ਹੋਏ ਮਲਕੀਤ ਸਿੰਘ, ਸੁਖਵਿੰਦਰ ਕੌਰ ਪਤਨੀ ਮੱਖਣ ਸਿੰਘ ਵਾਸੀ ਲਹਿਰਾ ਨੇ ਇਸ ਦੀ ਜਾਣਕਾਰੀ ਸਮਾਜ ਸੇਵੀ ਨਿਮਿਸ਼ਾ ਮਹਿਤਾ ਨੂੰ ਦਿੱਤੀ ਤਾਂ ਨਿਮਿਸ਼ਾ ਮਹਿਤਾ ਆਪਣੇ ਨਾਲ ਮੀਡੀਆ ਨੂੰ ਲੈ ਕੇ ਮੌਕੇ ਉੱਤੇ ਪਹੁੰਚੀ। ਪੀੜਤ ਪਰਿਵਾਰ ਨੇ ਨਿਮਿਸ਼ਾ ਮਹਿਤਾ ਦੇ ਸਾਹਮਣੇ ਪੱਤਰਕਾਰਾਂ ਨੂੰ ਦੱਸਿਆ ਕਿ ਉਸਨੇ ਆਪਣੀ ਬਾਰਾਂ ਕਿੱਲੇ ਜ਼ਮੀਨ ਦਾ ਸੌਦਾ ਕਰੀਬ ਤਿੰਨ ਸਾਲ ਪਹਿਲਾਂ ਸੁਖਵਿੰਦਰ ਸਿੰਘ ਪੁੱਤਰ ਸੋਹਣ ਸਿੰਘ ਵਾਰਡ ਨੰਬਰ ਦੋ ਬਲਾਚੌਰ ਨਾਲ ਕੀਤਾ ਸੀ, ਪਰ ਇਸ ਜ਼ਮੀਨ ਦੀ ਹਾਲੇ ਤੱਕ ਰਜਿਸਟਰੀ ਨਹੀਂ ਹੋਈ। ਉਸਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਰਣਵੀਰ ਸਿੰਘ ਨਾਮ ਦੇ ਵਿਅਕਤੀ ਨੇ ਉਹਨਾਂ ਨੂੰ ਕਿਹਾ ਕਿ ਸੁਖਵਿੰਦਰ ਸਿੰਘ ਨੇ ਮੈਨੂੰ ਮੁਖਤਿਆਰਨਾਮਾ ਦਿੱਤਾ ਹੈ ਅਤੇ ਉਸਨੇ ਉਹਨਾਂ ਦੇ ਖੇਤ ਤੋਂ ਕਰੀਬ ਦੋ ਸਾਲ ਦੇ ਸਫੈਦੇ ਦੇ ਦਰਖਤ ਧੱਕੇ ਨਾਲ ਕਟਵਾ ਲਏ, ਜਿਸ ਦੀ ਕੀਮਤ ਕਰੀਬ ਤੀਹ ਲੱਖ ਰੁਪਏ ਬਣਦੀ ਹੈ। ਮਲਕੀਤ ਸਿੰਘ ਨੇ ਇਸ ਦੀ ਸ਼ਿਕਾਇਤ police ਨੂੰ ਦਿੱਤੀ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਦੱਸਿਆ ਕਿ ਹੁਣ ਰਣਵੀਰ ਸਿੰਘ ਆਪਣੇ ਨਾਲ ਪੰਦਰਾਂ ਵੀਹ ਹਥਿਆਰਬੰਦ ਵਿਅਕਤੀਆਂ ਨੇ ਕੁੱਟਮਾਰ ਕੀਤੀ ਹੈ, ਸਾਰਾ ਸਮਾਨ ਬਾਹਰ ਕੱਢ ਕੇ ਜਿੰਦੇ ਲਗਾ ਕੇ ਸਾਨੂੰ ਮਾਰਨ ਤੇ ਜੇਸੀਬੀ ਦੇ ਨਾਲ ਘਰ ਢਾਉਣ ਦੀਆਂ ਧਮਕੀਆਂ ਦਿੰਦੇ ਚਲੇ ਗਏ। ਉਸਨੇ ਦੱਸਿਆ ਕਿ ਉਹਨਾਂ ਵੱਲੋਂ police ਮਹਿਕਮੇ ਦੇ ਹੈਲਪਲਾਈਨ ਨੰਬਰ ਤੇ ਫੋਨ ਕੀਤਾ ਗਿਆ ਤਾਂ ਗੜਸ਼ੰਕਰ police ਥਾਣੇ ਦੇ ਕਰਮਚਾਰੀਆਂ ਨੇ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਉੱਥੇ ਹੀ ਨਿਮਿਸ਼ਾ ਮਹਿਤਾ ਨੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਇੱਕ ਤਰਫ ਸਾਰੀ ਦੁਨੀਆ ਹਿਊਮਨ ਰਾਈਟ ਦਿਵਸ ਮਨਾ ਰਹੀ ਹੈ ਤੇ ਦੂਜੇ ਪਾਸੇ ਗੜਸ਼ੰਕਰ ਦੇ ਪਿੰਡ ਲਹਿਰਾ ਦੇ ਵਿੱਚ ਕਿਸਾਨ ਪਰਿਵਾਰ ਦੇ ਅਧਿਕਾਰਾਂ ਦਾ ਸ਼ਰੇਆਮ ਉਲੰਘਣਾ ਕੀਤੀ ਜਾ ਰਹੀ ਹੈ। ਉਹਨਾਂ ਨੇ police ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ, ਜੇਕਰ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਨਾ ਕੀਤੀ ਤਾਂ ਪ੍ਰਦਰਸ਼ਨ ਕੀਤਾ ਜਾਵੇਗਾ। ਉਧਰ ਇਸ ਮਾਮਲੇ ਬਾਰੇ ਡੀਐਸਪੀ ਗੜਸ਼ੰਕਰ ਦਲਜੀਤ ਸਿੰਘ ਖੱਖ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਗੜਸ਼ੰਕਰ ਤੋਂ Punjab ਟੀਵੀ Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੇਰਾ ਨਾਮ ਜਸਵਿੰਦਰ ਕੌਰ ਆ, ਮੈਂ ਲਹਿਰ 'ਚ ਰਹਿੰਦੀ ਆ। ਸਾਡੇ ਤੇ ਸਵੇਰੇ ਸਾਢੇ ਨੌ ਵਜੇ ਬੰਦਿਆਂ ਨੇ, ਅਹ ਸੁਖਵਿੰਦਰ ਸਿੰਘ ਜਿਨ੍ਹਾਂ ਨੇ ਸਾਨੂੰ ਜ਼ਮੀਨ ਦਾ ਬਿਆਨਾ ਕੀਤਾ ਆ, ਉਹ ਸਾਡੇ ਤੇ ਅਟੈਕ ਕਰ ਦਿੱਤਾ। ਦਸ ਪੰਦਰਾਂ ਵੀਹ ਬੰਦੇ ਸੀਗੇ ਜਿਹੜੇ ਆਏ ਸੀਗੇ, ਉਹਨਾਂ ਕੋਲ ਹਥਿਆਰ ਸੀਗੇ। ਸਾਨੂੰ ਮਾਰਨ ਦੀ ਉਹਨਾਂ ਨੇ ਧਮਕੀ ਦਿੱਤੀ ਆ, ਸਮਾਨ ਸਾਰਾ ਬਾਹਰ ਕੱਢ ਕੇ ਦਿੱਤਾ ਆ। ਜਿਹੜੇ police police ਨਾਲ ਸਾਰੀ ਰਲੀ ਹੋਈ ਆ ਤੇ ਉਹ ਕੋਈ ਕਾਰਵਾਈ ਨਹੀਂ ਕਰਦੀ। ਮੈਂ ਅੱਗੇ ਵੀ ਦੋ ਤਿੰਨ ਵਾਰੀ ਕੰਪਲੇਂਟਾਂ ਕਰ ਚੁੱਕੀ ਆ, ਮੈਨੂੰ ਕੋਈ ਨਹੀਂ ਕਿਸੇ ਸੁਣਵਾਈ ਨਹੀਂ ਕੀਤੀ ਹੈਗੀ ਸਰ। ਅੱਜ ਅੱਜ ਉਹਨਾਂ ਨੇ ਸਾਨੂੰ ਮਾਰਨ ਦੀ ਬਹੁਤ ਜ਼ਿਆਦਾ ਧਮਕੀ ਦਿੱਤੀ ਆ। ਮੇਰੇ ਪੁੱਤ ਨੂੰ ਵੀ ਮਾਰਨ ਦੀ ਧਮਕੀ ਦਿੱਤੀ, ਸੱਸ ਸਹੁਰੇ ਨੂੰ ਮਾਰਨ ਦੀ ਧਮਕੀ ਦਿੱਤੀ। ਅੱਜ ਕਹਿੰਦੇ ਆ ਰਾਤ ਨੂੰ ਰਾਤ ਨੂੰ ਅਸੀਂ ਅੱਜ ਤੁਹਾਡਾ ਸਮਾਨ ਵੀ ਕੱਢਿਆ, ਸਮਾਨ ਤਾਂ ਕੱਢਿਆ ਹੀ ਕੱਢਿਆ, ਘਰ ਤੁਹਾਡਾ ਘਰ ਵੀ ਢਾਹ ਕੇ ਚੱਲ ਜਾਣਾ, ਤੁਸੀਂ ਜੋ ਕਰਨਾ ਕਰ ਲਓ। police ਸਾਡੇ ਨਾਲ ਆ, ਰੌੜੀ ਸਾਡੇ ਨਾਲ ਆ, ਸਾਰਿਆਂ ਦੇ ਨਾਂ ਉਹ ਸ਼ਰੇਆਮ ਲੈਂਦੇ ਆ। ਸੁਖਵਿੰਦਰ ਸਿੰਘ ਰਣਵੀਰ ਸਿੰਘ, ਅਰਸ਼ਦੀਪ ਸਿੰਘ।
ਇਹ ਉਹਨਾਂ ਦੇ ਨਾਲ ਤੁਹਾਡਾ ਬਿਆਨਾ ਹੋਇਆ ਸੀ ਜ਼ਮੀਨ ਦਾ?
ਉਹਦੇ ਉਹਨਾਂ ਨਾਲ ਸਾਡਾ ਬਿਆਨਾ ਹੋਇਆ ਸੀਗਾ, ਪਰ ਉਹ ਧੱਕੇ ਦੇ ਨਾਲ ਸਾਡੇ ਸਾਡੇ ਸਹੁਰੇ ਕੋਲ ਰਜਿਸਟਰੀ ਕਰਾਉਣ ਜਾਂਦੇ ਆ, ਪਰ ਹੱਲੇ ਰਜਿਸਟਰੀ ਨਹੀਂ ਹੋਈ ਹੈਗੀ। ਪਰ ਉਹ ਸਾਨੂੰ ਹੱਲੇ ਵੀ ਧਮਕੀਆਂ ਦਿੰਦੇ ਆ। ਸਾਨੂੰ ਅਸੀਂ ਕੁਛ ਨਹੀਂ ਕਰ ਸਕਦੇ, ਸਾਡੀ ਕੋਈ ਸੁਣਦਾ ਨਹੀਂ ਹੈਗਾ।
police ਨੂੰ ਦੱਸਿਆ ਤੁਸੀਂ?
police ਕੋਲ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਦੋ ਤਿੰਨ ਵਾਰੀ ਜਾ ਚੁੱਕੇ ਆ, ਹੁਣ ਵੀ ਜਾ ਕੇ ਆਈ ਆ ਮੈਂ, ਪਰ ਹੱਲੇ ਵੀ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਹੱਲੇ ਮੇਰੀ ਉਹਨੇ ਕੋਈ ਵੀ। ਰੋੜੀ ਸਾਹਿਬ ਕੋਲ ਮੈਂ ਤਿੰਨ ਚਾਰ ਵਾਰੀ ਗਈ ਆ, ਪਰ ਉਹਨੇ ਵੀ ਉਹਨਾਂ ਨੂੰ ਫੋਨ ਕੀਤਾ ਨਹੀਂ, ਨਹੀਂ ਉਹ ਫੋਨ ਵੀ ਨਹੀਂ ਉਹ ਚੱਕਦੇ। ਹੁਣ ਕਹਿੰਦੇ ਸਾਡੇ ਨਾਲ ਰੋੜੀ ਰਲਿਆ ਆ।
ਕੌਣ ਕਹਿੰਦਾ?
ਸੁਖਵਿੰਦਰ ਸਿੰਘ ਤੇ ਰਣਵੀਰ ਸਿੰਘ ਕਹਿੰਦੇ ਉਹਨਾਂ ਨੇ ਆਉਣਾ ਨਹੀਂ ਹੈਗਾ, ਤੁਹਾਡੀ ਨਹੀਂ ਸੁਣਨੀ, ਸਾਡੀ ਸੁਣਨੀ ਆ।
ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਜੋ ਵੀ ਹੈਗਾ ਇਹ ਸਾਰਾ ਸਾਰੀ ਸਰਕਾਰ ਹੀ ਆ, ਤੁਹਾਡੀ ਜ਼ਿੰਮੇਵਾਰੀ ਹੋਊਗੀ। ਜੇ ਸਾਡੇ ਪਰਿਵਾਰ ਨੂੰ ਕੁਛ ਵੀ ਹੋ ਗਿਆ, ਜੇ ਮੇਰੇ ਬੱਚੇ ਨੂੰ ਕੁਛ ਹੋ ਗਿਆ, ਮੇਰੇ ਹਸਬੈਂਡ ਨੂੰ ਕੁਛ ਹੋ ਗਿਆ, ਜੇ ਮੇਰੇ ਸੱਸ ਸਹੁਰੇ ਨੂੰ ਕੁਛ ਵੀ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਮੈਂ ਇਹੋ ਦਰਖਾਸਤ ਕਰਦੀ ਹਾਂ ਕਿ ਮੇਰਾ ਇਨਸਾਫ ਕੀਤਾ ਜਾਵੇ।
ਮੇਰਾ ਨਾਮ ਮਲਕੀਤ ਸਿੰਘ ਸਨ of ਮੋਰਾ, ਪਿੰਡ ਹਾਜ਼ੀਪੁਰ ਲਹਿਰਾ। ਮੇਰਾ ਬਿਆਨਾ ਸੁਖਵਿੰਦਰ ਸਿੰਘ ਵਾਸੀ ਸੋਹਣ ਸਿੰਘ ਬਲਾਚੌਰ ਨਾਲ ਹੋਇਆ ਸੀਗਾ। ਇਹ ਇਹਨਾਂ ਨੇ ਬਾਅਦ ਵਿੱਚ ਮੈਂ ਕਹਿੰਦੇ ਸਾਡਾ ਬਿਆਨਾ ਵਾਪਸ ਕਰ ਦੇ। ਮੈਂ ਪਿਛਲੇ ਸਾਲ ਲੋਹੜੀ ਵਾਲੇ ਦਿਨ ਕਿਹਾ ਵੀ ਬਿਆਨਾ ਵਾਪਸ ਲੈ ਲਓ। ਇਹਨਾਂ ਨੇ ਕਿਹਾ ਵੀ ਅਸੀਂ ਬਿਆਨਾ ਵਾਪਸ ਨਹੀਂ ਲੈਣਾ। ਇਸ ਭਿੰਦੇ ਨੇ ਇੱਕ ਉਹ ਜਿਸ ਮੁੰਡੇ ਦੇ ਪੈਸੇ ਸੀ ਉਹ ਜਰਮਨ 'ਚ ਹੈ, ਉਹਦੇ ਭਾਣਜੇ ਨੂੰ ਪਾਵਰ ਟੋਨੀ ਦੇ ਗਿਆ ਵੀ ਤੂੰ ਇਸ ਜ਼ਮੀਨ ਦਾ ਕਬਜ਼ਾ ਲੈ, ਸਭ ਕੁਝ ਕਰ। ਉਹਨੂੰ ਕਿਹਾ ਵੀ ਮੇਰਾ ਤੁਸੀਂ ਮਤਲਬ ਪੈਸੇ ਦਿਓ। ਕਹਿੰਦੇ ਅਸੀਂ ਕੋਈ ਪੈਸਾ ਨਹੀਂ ਹੁਣ ਦੇਣਾ, ਅਸੀਂ ਜ਼ੋਰ ਨਾਲ ਕਬਜ਼ਾ ਕਰਕੇ ਤੇਰੇ ਮਕਾਨ ਘਰ। ਉਸ ਤੋਂ ਬਾਅਦ ਹੀ ਨਹੀਂ ਮੇਰੇ ਪੰਦਰਾਂ ਕਿੱਲਿਆਂ ਦੇ ਵਿੱਚੋਂ ਮੇਰਾ ਸਫੈਦਾ, ਪਪੂਲਰ, ਡੇਕਾਂ ਤੱਕ ਕਿੱਕਰਾਂ ਇਨੀ ਵੱਢਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅੱਜ ਇਹਨਾਂ ਨੇ ਅੱਜ ਸਵੇਰੇ ਇਨੀ ਪਿੱਛੇ ਖੜੀਆਂ ਕਰ ਲਈਆਂ, ਜੋ ਹਾਜੀਪੁਰ ਤੋਂ ਸੜਕ ਆਂਦੀ ਸੀ। ਦੂਜੇ ਪਾਸੇ ਦੇ ਕੁਝ ਪੈਦਲ ਅੱਠ ਦਸ, ਕੁਛ ਇਧਰੋਂ ਆ ਕੇ ਅੰਦਰ ਵੜ ਗਏ। ਅੰਦਰ ਵੜ ਕੇ ਹੀ ਨਹੀਂ ਮੇਰਾ ਹਜੇ ਇੱਕ ਪੋਤਾ ਤੇ ਮੇਰੀ ਨੂੰਹ ਸੀ, ਉਹ ਪੋਤਾ ਸੁੱਤਾ ਹੀ ਪਿਆ ਸੀ ਵਿਚਾਰਾ, ਤੇ ਨਹੀਂ ਨੂੰਹ ਨੂੰ ਧੱਕੇ ਮਾਰ ਕੇ ਬਰਾਂਡੇ ਚੋਂ ਕੱਢ ਦਿੱਤਾ। ਔਰ ਕਿਰਪਾਨਾਂ ਇਹਨਾਂ ਦੇ ਕੋਲ ਸੀਗੀਆਂ। ਇਹਨਾਂ ਨੇ ਮੇਰਾ ਜਿੰਨਾ ਸਮਾਨ ਸੀ ਜਿੰਨਾ ਸਮਾਨ ਸੀਗਾ ਸਾਰਾ ਕੱਢ ਕੇ ਬਾਹਰ ਸਿੱਟ ਦਿੱਤਾ। ਤਵਾ, ਪ੍ਰੇਤ ਪਰਾ ਤੱਕ, ਬੈੱਡ, ਕੁਰਸੀਆਂ, ਮੇਜ਼, ਜੋ ਕੁਝ ਵੀ ਸੀਗਾ ਸਾਰਾ ਸਮਾਨ ਕੱਢ ਕੇ ਬਾਹਰ ਸਿੱਟ ਦਿੱਤਾ।
ਦੇਖੋ ਜੀ, ਅੱਜ ਨੈਸ਼ਨਲ ਹਿਊਮਨ ਰਾਈਟਸ ਡੇ ਹੈ ਤੇ ਇੱਥੇ ਅ, ਜਿਹੜਾ ਹਿਊਮਨ ਰਾਈਟਸ ਦੀ ਸ਼ਰੇਆਮ ਉਲੰਘਣਾ ਔਰ ਗੁੰਡਾਗਰਦੀ ਜਿਹੜਾ ਹਲਕਾ ਗੜ੍ਹਸ਼ੰਕਰ ਦੇ ਵਿੱਚ ਗੜ੍ਹਸ਼ੰਕਰ police ਦੀ ਸ਼ਹਿ ਦੇ ਉੱਤੇ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਸਵਿੰਦਰ ਕੌਰ ਜੀ ਦਾ ਸਮਾਨ ਜਿਹੜਾ ਘਰੋਂ ਬਾਹਰ ਰੱਖ ਦਿੱਤਾ ਗਿਆ, ਕੋਈ ਇਹਨਾਂ ਕੋਲ ਕਾਗਜ਼ ਪੱਤਰ ਨਹੀਂ ਇਸ ਜਮਾ ਅ, ਇਸ ਜ਼ਮੀਨ ਦਾ ਜਾਂ ਇਸ ਮਕਾਨ ਦਾ। ਔਰ ਧਮਕੀ ਇਹ ਦੇ ਕੇ ਗਏ ਆ ਗੁੰਡੇ ਕਿ ਜਿਹੜਾ ਅਸੀਂ ਅ, ਤੁਹਾਡਾ ਮਕਾਨ ਜਿਹੜਾ ਢਾਹ ਦੇਵਾਂਗੇ ਔਰ ਰਾਤ ਨੂੰ ਜੇਸੀਬੀ ਚੱਲਣ ਦੀ ਇੱਥੇ ਧਮਕੀ ਦੇ ਕੇ ਗਏ ਆ। ਸਮਾਨ ਜਿਹੜਾ ਸਾਰਾ ਤੁਸੀਂ ਦੇਖ ਸਕਦੇ ਆ ਬਾਹਰ ਉਹਨਾਂ ਨੇ ਚੁੱਕ ਕੇ ਰੱਖਤਾ।
ਔਰ ਇਹ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿੱਥੇ ਸ਼ਰੇਆਮ ਗੁੰਡੇ ਘੁੰਮ ਰਹੇ ਹੈ ਔਰ police ਉਹਨਾਂ ਦਾ ਸਾਥ ਦੇ ਰਹੀ ਹੈ। ਜਿੰਨੀ ਵਾਰੀ ਗੁੰਡੇ ਇੱਥੇ ਆ ਕੇ ਇਹਨਾਂ ਤੇ ਅਟੈਕ ਕਰਦੇ ਆ, ਉਹ ਬਕਾਇਦਾ ਤੌਰ ਤੇ ਜੇ ਇਹ ਕਿਤੇ ਕੰਪਲੇਂਟ ਦਿੰਦੇ ਆ ਹੈਲਪਲਾਈਨ ਦੇ ਉੱਤੇ, police ਹੈਲਪਲਾਈਨ ਜਿਹੜੀ ਹੈਗੀ ਹੈ ਪੰਜਾਬ ਦੀ, ਤਾਂ police ਵਾਲਿਆਂ ਦਾ ਪਹਿਲੇ ਗੁੰਡਿਆਂ ਨੂੰ ਫੋਨ ਆਉਂਦਾ, ਗੁੰਡੇ ਇਹਨਾਂ ਨੂੰ ਬਕਾਇਦਾ ਹੱਥ ਮਾਰ ਕੇ ਫਿਰ ਕਹਿ ਕੇ ਜਾਂਦੇ ਸਾਨੂੰ police ਵਾਲਿਆਂ ਦਾ ਫੋਨ ਆ ਗਿਆ। ਉਸ ਤੋਂ ਬਾਅਦ ਜਿਹੜਾ ਇੱਥੋਂ police ਵਾਲੇ ਜਿਹੜਾ ਗੁੰਡੇ ਚਲੇ ਜਾਂਦੇ ਤੇ police ਵਾਲੇ ਇੱਥੇ ਆ ਕੇ ਜਿਹੜਾ ਮੌਕੇ ਤੇ ਖੜੇ ਹੁੰਦੇ ਆ। ਔਰ ਜਿੰਨੀ ਵਾਰੀ ਇਹਨਾਂ ਨੂੰ ਥਾਣੇ ਦੇ ਵਿੱਚ ਵੀ ਬੁਲਾਇਆ ਗਿਆ ਇਸ ਸੰਬੰਧੀ, ਇਹਨਾਂ ਨੂੰ ਬਕਾਇਦਾ ਤੌਰ ਤੇ police ਗੜ੍ਹਸ਼ੰਕਰ ਦੀ ਜਿਹੜੀ ਹੈਗੀ ਆ ਉਹਨਾਂ ਵੱਲੋਂ ਧਮਕੀਆਂ ਹੀ ਦਿੱਤੀਆਂ ਗਈਆਂ। ਸਿਰਫ ਥਾਣੇ ਨਹੀਂ, ਉੱਚ ਅਧਿਕਾਰੀਆਂ ਵੱਲੋਂ ਵੀ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਧਮਕੀਆਂ ਹੀ ਦਿੱਤੀਆਂ ਗਈਆਂ ਕਿ ਅਸੀਂ ਤੁਹਾਡੇ ਤੇ ਪਰਚੇ ਕਰਾਂਗੇ। ਕੰਪਲੇਨੈਂਟ ਇਹ ਹੈ, ਤਸ਼ੱਦਦ ਇਹਨਾਂ ਤੇ ਹੋ ਰਿਹਾ। ਇਹਨਾਂ ਨੇ ਬਾਰਾਂ ਕਿੱਲੇ ਜ਼ਮੀਨ ਦਾ ਸਿਰਫ ਸੌਦਾ ਕੀਤਾ, ਬਿਆਨਾ ਕੀਤਾ, ਬਿਆਨੇ ਤੋਂ ਬਾਅਦ ਹਾਲੇ ਤੱਕ ਰਜਿਸਟਰੀ ਨਹੀਂ ਹੋਈ। ਔਰ ਨਾਲ ਗੱਲ ਇਹ ਵੀ ਹੈ, ਬਾਰਾਂ ਕਿੱਲੇ ਦਾ ਸਿਰਫ ਬਿਆਨਾ ਹੈ ਤੇ ਬੂਟੇ ਉਹਨਾਂ ਨੇ ਪੰਦਰਾਂ ਕਿੱਲੇ ਦੇ ਉੱਤੋਂ ਵੱਢ ਲਏ ਹੈ। ਔਰ ਪੰਦਰਾਂ ਕਿੱਲੇ ਜਦੋਂ ਬੂਟੇ ਵੱਢਣ ਬਾਰੇ ਇਹਨਾਂ ਨੇ ਦਰਖਾਸਤ ਦਿੱਤੀ ਉੱਚ ਅਧਿਕਾਰੀਆਂ ਨੂੰ, ਡੀਐਸਪੀ ਗੜ੍ਹਸ਼ੰਕਰ ਨੂੰ, ਬੜੀ ਸ਼ਰਮ ਦੀ ਗੱਲ ਹੈ ਕਿ ਡੀਐਸਪੀ ਗੜ੍ਹਸ਼ੰਕਰ ਜੋ ਇਹ ਦੱਸ ਰਹੇ ਹੈ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਉੱਤੇ ਪਰਚਾ ਦਿਆਂਗੇ ਔਰ ਪਰਚਾ ਵੀ ਇਹੋ ਜਿਹਾ ਦਿਆਂਗੇ ਜਿਹੜਾ ਤੁਸੀਂ ਅੰਦਰੋਂ ਕਦੀ ਬਾਹਰ ਨਹੀਂ ਆਉਂਗੇ। ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਸ਼ਰੇਆਮ ਗੁੰਡਾਗਰਦੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਲਦਿਆਂ ਚੱਲ ਰਹੀ ਹੈ। ਇੱਥੇ ਆਮ ਬੰਦੇ ਦੀ ਕੋਈ ਸੁਣਾਈ ਇਸ ਰਾਜ ਭਾਗ ਦੇ ਵਿੱਚ ਨਹੀਂ ਹੈ। ਮੈਂ ਡੀਜੀਪੀ ਪੰਜਾਬ ਨੂੰ ਅਪੀਲ ਕਰਦੀ ਹਾਂ, ਇਹਨਾਂ ਨੂੰ ਮੌਤ ਦੀਆਂ ਧਮਕੀਆਂ, ਘਰ ਢਾਣ ਦੀਆਂ ਧਮਕੀਆਂ ਜਿਹੜਾ ਉਹ ਗੁੰਡੇ ਦੇ ਕੇ ਗਏ ਆ। ਇਕੱਲੀ ਔਰਤ ਤੇ ਉਹਦਾ ਬੇਟਾ ਘਰ ਦੇ ਵਿੱਚ ਰਹਿੰਦੇ ਨੇ ਔਰ ਸੱਸ ਸਹੁਰਾ ਪਰੇ ਰਹਿੰਦੇ ਨੇ। ਜੇ ਇਹਨਾਂ ਦਾ ਕਿਸੇ ਕਿਸਮ ਦਾ ਨੁਕਸਾਨ ਹੁੰਦਾ ਹੈ ਤਾਂ ਗੜ੍ਹਸ਼ੰਕਰ ਦੀ police ਜਿਹੜੀ ਹੈ ਉਹਨਾਂ ਨੂੰ ਬੁੱਕ ਕੀਤਾ ਜਾਵੇ, ਉਹ ਜ਼ਿੰਮੇਵਾਰ ਹੋਣਗੇ। ਡੀਐਸਪੀ ਗੜ੍ਹਸ਼ੰਕਰ, ਐਸਐਚਓ ਗੜ੍ਹਸ਼ੰਕਰ ਜਿਹੜਾ ਇਹਨਾਂ ਦੀ ਸੁਣਾਈ ਨਹੀਂ ਕਰ ਰਹੇ, ਔਰ ਜਿਹੜੇ ਇੱਥੇ ਮੁਲਾਜ਼ਮ ਆਉਂਦੇ ਨੇ, ਇਹਨਾਂ ਨੇ ਨਾਮ ਦੱਸੇ ਨੇ ਮੀਡੀਆ ਨੂੰ, ਉਹਨਾਂ ਦੇ ਉਹਨਾਂ ਦੇ ਉੱਤੇ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ। ਔਰ ਜੇਕਰ ਇਸ ਪਰਿਵਾਰ ਦੇ ਨਾਲ ਇਦਾਂ ਹੀ ਜਿਹੜਾ ਬੇਇਨਸਾਫੀ ਜਾਰੀ ਰਹਿੰਦੀ ਹੈ ਤਾਂ ਅਸੀਂ ਉਹਦੇ ਲਈ ਧਰਨਾ ਵੀ ਲਾਵਾਂਗੇ।
ਇਹ ਹੁਣੇ ਹੁਣੇ ਤੁਹਾਡੇ ਮਾਧਿਅਮ ਨਾਲ ਤੁਸੀਂ ਆ ਕੇ ਦਫ਼ਤਰ ਦੇ ਵਿੱਚ ਇਹ ਗੱਲ ਦੱਸੀ ਹੈ ਤੇ ਬਿਲਕੁਲ ਤੁਹਾਡੇ ਸਾਹਮਣੇ ਮੈਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ ਕਿ ਇਹਦੇ ਵਿੱਚ ਬਿਲਕੁਲ ਜੇ ਉਸ ਸਮਾਨ ਬਾਹਰ ਰੱਖਿਆ ਹੈ ਔਰ ਜਿੰਦਾ ਲਗਾ ਦਿੱਤਾ ਗਿਆ ਉੱਪਰੋਂ ਦੂਸਰੇ ਬੰਦੇ ਦੁਆਰਾ, ਉਹਦੇ ਖਿਲਾਫ ਕਾਰਵਾਈ ਕਰਾਂਗੇ ਔਰ ਜਿਹਦਾ ਸੀ ਜਿੱਦਾਂ ਪਹਿਲਾਂ ਉਹੀ ਸਥਿਤੀ ਬਹਾਲ ਕਰਾਂਗੇ।